ਪਿੰਡਾਂ ਦੇ ਲੋਕਾਂ ਨੂੰ ਨਹੀਂ ਆ ਰਹੀ ਹੁਣ ਨੀਂਦ, ਹਰ ਵਕਤ ਸਤਾ ਰਿਹਾ ਡਰ, ਘਰ ਵੀ ਡੁੱਬ ਗਏ, ਸਮਾਨ ਵੀ ਡੁੱਬ ਗਿਆ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਹੁਸ਼ਿਆਰਪੁਰ ਦੇ ਪਿੰਡ ਹਕੂਮਤਪੁਰ ਦੀਆਂ ਨੇ, ਜਿੱਥੇ ਹੜ੍ਹ ਵਰਗੇ ਹਾਲਾਤ ਬਣ ਗਏ ਨੇ, ਜੋ ਲੋਕਾਂ ਨੂੰ ਡਰਾ ਰਹੇ ਨੇ, ਕਿਉਂਕਿ ਪਾਣੀ ਘਰਾਂ ਦੇ ਵਿੱਚ ਵੜ ਗਿਆ, ਸਮਾਨ ਪਾਣੀ ਦੇ ਵਿੱਚ ਡੁੱਬ ਗਿਆ, ਜੋ ਬੜੀ ਹੀ ਮਿਹਨਤ ਦੇ ਨਾਲ ਇਹਨਾਂ ਨੇ ਬਣਾਇਆ ਸੀ। ਸਮਾਨ ਲੋਕਾਂ ਦਾ ਇਸ ਪਾਣੀ ਦੇ ਨਾਲ ਖਰਾਬ ਹੋ ਰਿਹਾ। ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਸ਼ਿਆਰਪੁਰ ਦੇ ਪਿੰਡ ਹਕੂਮਤਪੁਰ ਦੇ ਲੋਕ ਬੜੇ ਹੀ ਡਰੇ ਹੋਏ ਨੇ, ਕਿਉਂਕਿ ਪਾਣੀ ਇਹਨਾਂ ਦੇ ਘਰਾਂ ਦੇ ਵਿੱਚ ਅੰਦਰ ਵੜ ਗਿਆ, ਜਿਸ ਦੇ ਕਾਰਨ ਸਮਾਨ ਡੁੱਬ ਰਿਹਾ ਤੇ ਸਮਾਨ ਖਰਾਬ ਵੀ ਹੋ ਰਿਹਾ ਹੈ। ਖੂਨ ਪਸੀਨੇ ਦੀ ਕਮਾਈ ਦੇ ਨਾਲ ਇਹ ਸਮਾਨ ਇਹਨਾਂ ਨੇ ਖਰੀਦਿਆ, ਜੋ ਹੁਣ ਇਹਨਾਂ ਨੂੰ ਪਾਣੀ ਕਰਕੇ, ਕੁਦਰਤੀ ਕਹਿਰ ਦੇ ਕਰਕੇ ਗਵਾਣਾ ਪੈ ਰਿਹਾ ਹੈ। ਪਿੰਡਾਂ ਦੇ ਲੋਕਾਂ ਨੂੰ ਨਹੀਂ ਆ ਰਹੀ ਹੁਣ ਨੀਂਦ, ਹਰ ਵਕਤ ਸਤਾ ਰਿਹਾ ਡਰ, ਘਰ ਵੀ ਡੁੱਬ ਗਏ, ਸਮਾਨ ਵੀ ਡੁੱਬ ਗਿਆ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਹੁਸ਼ਿਆਰਪੁਰ ਦੇ ਪਿੰਡ ਹਕੂਮਤਪੁਰ ਦੀਆਂ ਨੇ, ਜਿੱਥੇ ਹੜ੍ਹ ਵਰਗੇ ਹਾਲਾਤ ਬਣ ਗਏ ਨੇ, ਜੋ ਲੋਕਾਂ ਨੂੰ ਡਰਾ ਰਹੇ ਨੇ, ਕਿਉਂਕਿ ਪਾਣੀ ਘਰਾਂ ਦੇ ਵਿੱਚ ਵੜ ਗਿਆ, ਸਮਾਨ ਪਾਣੀ ਦੇ ਵਿੱਚ ਡੁੱਬ ਗਿਆ, ਜੋ ਬੜੀ ਹੀ ਮਿਹਨਤ ਦੇ ਨਾਲ ਇਹਨਾਂ ਨੇ ਬਣਾਇਆ ਸੀ। ਸਮਾਨ ਲੋਕਾਂ ਦਾ ਇਸ ਪਾਣੀ ਦੇ ਨਾਲ ਖਰਾਬ ਹੋ ਰਿਹਾ। ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਸ਼ਿਆਰਪੁਰ ਦੇ ਪਿੰਡ ਹਕੂਮਤਪੁਰ ਦੇ ਲੋਕ ਬੜੇ ਹੀ ਡਰੇ ਹੋਏ ਨੇ, ਕਿਉਂਕਿ ਪਾਣੀ ਇਹਨਾਂ ਦੇ ਘਰਾਂ ਦੇ ਵਿੱਚ ਅੰਦਰ ਵੜ ਗਿਆ, ਜਿਸ ਦੇ ਕਾਰਨ ਸਮਾਨ ਡੁੱਬ ਰਿਹਾ ਤੇ ਸਮਾਨ ਖਰਾਬ ਵੀ ਹੋ ਰਿਹਾ ਹੈ। ਖੂਨ ਪਸੀਨੇ ਦੀ ਕਮਾਈ ਦੇ ਨਾਲ ਇਹ ਸਮਾਨ ਇਹਨਾਂ ਨੇ ਖਰੀਦਿਆ, ਜੋ ਹੁਣ ਇਹਨਾਂ ਨੂੰ ਪਾਣੀ ਕਰਕੇ, ਕੁਦਰਤੀ ਕਹਿਰ ਦੇ ਕਰਕੇ ਗਵਾਣਾ ਪੈ ਰਿਹਾ ਹੈ। ਪਿੰਡਾਂ ਦੇ ਲੋਕਾਂ ਨੂੰ ਨਹੀਂ ਆ ਰਹੀ ਹੁਣ ਨੀਂਦ, ਹਰ ਵਕਤ ਸਤਾ ਰਿਹਾ ਡਰ, ਘਰ ਵੀ ਡੁੱਬ ਗਏ, ਸਮਾਨ ਵੀ ਡੁੱਬ ਗਿਆ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਹੁਸ਼ਿਆਰਪੁਰ ਦੇ ਪਿੰਡ ਹਕੂਮਤਪੁਰ ਦੀਆਂ ਨੇ, ਜਿੱਥੇ ਹੜ੍ਹ ਵਰਗੇ ਹਾਲਾਤ ਬਣ ਗਏ ਨੇ, ਜੋ ਲੋਕਾਂ ਨੂੰ ਡਰਾ ਰਹੇ ਨੇ, ਕਿਉਂਕਿ ਪਾਣੀ ਘਰਾਂ ਦੇ ਵਿੱਚ ਵੜ ਗਿਆ, ਸਮਾਨ ਪਾਣੀ ਦੇ ਵਿੱਚ ਡੁੱਬ ਗਿਆ, ਜੋ ਬੜੀ ਹੀ ਮਿਹਨਤ ਦੇ ਨਾਲ ਇਹਨਾਂ ਨੇ ਬਣਾਇਆ ਸੀ। ਸਮਾਨ ਲੋਕਾਂ ਦਾ ਇਸ ਪਾਣੀ ਦੇ ਨਾਲ ਖਰਾਬ ਹੋ ਰਿਹਾ। ਲਗਾਤਾਰ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਸ਼ਿਆਰਪੁਰ ਦੇ ਪਿੰਡ ਹਕੂਮਤਪੁਰ ਦੇ ਲੋਕ ਬੜੇ ਹੀ ਡਰੇ ਹੋਏ ਨੇ, ਕਿਉਂਕਿ ਪਾਣੀ ਇਹਨਾਂ ਦੇ ਘਰਾਂ ਦੇ ਵਿੱਚ ਅੰਦਰ ਵੜ ਗਿਆ, ਜਿਸ ਦੇ ਕਾਰਨ ਸਮਾਨ ਡੁੱਬ ਰਿਹਾ ਤੇ ਸਮਾਨ ਖਰਾਬ ਵੀ ਹੋ ਰਿਹਾ ਹੈ। ਖੂਨ ਪਸੀਨੇ ਦੀ ਕਮਾਈ ਦੇ ਨਾਲ ਇਹ ਸਮਾਨ ਇਹਨਾਂ ਨੇ ਖਰੀਦਿਆ, ਜੋ ਹੁਣ ਇਹਨਾਂ ਨੂੰ ਪਾਣੀ ਕਰਕੇ, ਕੁਦਰਤੀ ਕਹਿਰ ਦੇ ਕਰਕੇ ਗਵਾਣਾ ਪੈ ਰਿਹਾ ਹੈ।